1200 ਚੱਕਰ ਤੇ। ਦੇਖੋ ਕਿੰਨੇ ਬਗਲੇ ਟਰੈਕਟਰ ਦਾ ਜ਼ੋਰ ਦੇਖਦੇ ਫਿਰਦੇ ਆ। ਉਹ 3630 New Holland ਦਾ ਜ਼ੋਰ ਦੇਖਦੇ ਆ ਜੀ। ਤੱਪੜ ਵਾਹਣ ਚ ਓਕੜੂ ਹਲ ਤੇ ਪਾਨਾ ਡਰਾਈਵਰ ਡਿਸੀਜਨ ਦਿੰਦੇ ਹੋਏ ਕੋਈ ਤੇ ਬਗਲਿਆਂ ਦੀ ਡਾਰ। ਦੇਖੋ ਕਿੰਨਾ ਬਗਲਾ ਹੈ ਮਿੱਤਰੋ, ਟਰੈਕਟਰ ਦਾ ਜ਼ੋਰ ਦੇਖਣ ਲਈ ਆ ਚੁੱਕਿਆ ਹੈ। ਤੇ ਸੰਦ ਲੈਣ ਤੋਂ ਬਾਅਦ ਪਰਖ ਜ਼ਰੂਰੀ ਹੈ, ਕਹਿੰਦੇ ਪਰਖ ਲੈਣਾ ਚਾਹੀਦਾ ਹੈ। ਕੰਟਰੋਲ ਕੰਟਰੋਲ ਸਾਰੇ ਥੱਲੇ ਕਰਕੇ ਛੱਡ ਰਹੇ ਆ, ਹੁਣ ਦੇਖਦੇ ਆ। ਪਹਿਲੇ ਐਮ ਚ ਆ ਜੀ।
ਸਿਆਣੇ ਕਹਿੰਦੇ ਹੁੰਦੇ ਆ, ਸਹੀ ਕਹਿੰਦੇ ਹੁੰਦੇ ਨਾ।
ਹਲ ਲਾ ਤੇ ਪੂਰੇ ਟਾਇਰ ਘੁਮਾਉਂਦਾ ਅੱਗੇ, ਪੂਰਾ ਜ਼ੋਰ ਦਿੰਦਾ ਟਰੈਕਟਰ।
ਜੱਗੇ ਬੋਸ ਨੂੰ ਕਹ ਥਾਪੀ ਜੀ ਮਾਰਦਾ ਕਰ। ਕੰਟਰੋਲ ਚ ਆਉਣ ਦੇ ਉਹਨੂੰ ਕਹ ਹੁਣ। ਹੈ ਓਏ, ਕੰਟਰੋਲ ਚ ਕਰ ਲਾ।
ਪਹਿਲਾਂ ਬੇਹਿਸਾਬਾ ਸੀਗਾ, ਹੁਣ ਕੰਟਰੋਲ ਚ ਕਰਾਂਗੇ।
ਪਹਿਲਾਂ ਬੇਹਿਸਾਬਾ ਸੀ, ਹੁਣ ਵੀ ਬੇਹਿਸਾਬਾ ਹੀ ਆ। ਪਹਿਲਾਂ ਹਾਈ
ਪੂਰਾ ਜ਼ੋਰ ਦਿਖਾਉਂਦਾ ਟਰੈਕਟਰ।
ਪਹਿਲੇ ਹਾਈ ਚ ਆ ਜੀ 2 ਮਿਲੀਮੀਟਰ
ਉਹ ਕੌਣ ਲੇਡੀ? ਉਹ ਕੌਣ ਆ?
ਅਮੀਰੀ। ਉਹਦੇ ਪ੍ਰਤਾਪ ਨੂੰ ਸੱਦੋ,
ਕਿਉਂ?
ਉਹੀ ਦੱਸੂ ਸਹੀ ਤਾਂ।
ਤੇ ਜਾ ਤੇ ਜਾ ਦੂਜੇ ਐਮ ਦਾ ਦੋਨੇ ਲੀਵਰ ਥੱਲੇ ਆ ਜੀ।
ਮੈਂ ਉਹਦੇ ਨਾਲੋਂ ਅੱਗੇ ਆ ਜੀ। ਤੀਜੇ 'ਚ ਜੀ ਹੁਣ।
ਤੀਜਾ ਐਮ ਦੇਖੋ ਜੀ, ਤੀਜਾ ਐਮ, ਦੋਨੇ ਲੀਵਰ ਥੱਲੇ।
ਭਾਨਾ ਡਰਾਈਵਰ ਆਪ ਪਰਖ ਕਰਾਉਂਦਾ ਹੋਇਆ ਟਰੈਕਟਰ ਦੀ। ਤੇ ਹਲਾਂ ਦਾ ਦੇਖੋ ਜਮਾ ਥੱਲੇ ਲਾ ਰੱਖਿਆ ਪੀੜਾ। ਇੱਥੇ ਵਾਲੀ ਕਰਦਾ ਓਏ। ਲੋ ਜੀ, ਭਾਨਾ ਆਪ ਉੱਪਰ ਹੋ ਗਿਆ ਟਰੈਕਟਰ ਦੇ, ਕਹਿੰਦਾ ਮੈਂ ਕੋਲੋਂ ਚੈੱਕ ਕਰੂੰ। ਓਏ ਆ ਪੱਕੇ ਥਾਂ ਤੇ ਲਾ ਦੇ ਬੂਟਾ, ਕਹਿੰਦਾ ਕਰੜਾ ਥਾਂ ਪਟਾਓ ਇਹ ਤੋਂ।